ਲੋ ਵੀ ਦੋਸਤੋ, ਸਾਨੂੰ ਇੱਕ ਪਝੱਤਰ ਸਾਲ ਦੇ ਬਜ਼ੁਰਗ ਮਿਲੇ ਜੋ ਭਾਰਤ ਨੇਪਾਲ ਧਾਮ ਯਾਤਰਾ ਤੇ ਨਿਕਲੇ ਹੋਏ ਨੇ। ਦੇਖ ਲਓ, ਉਜੈਨ, ਪੁਸ਼ਕਰ, ਅਜਮੇਰ, ਹਰਿਦੁਆਰ, ਯਮਨੋਤਰੀ, ਗੰਗੋਤਰੀ, ਕੇਦਾਰਨਾਥ, ਬਦਰੀਨਾਥ, ਮਥੁਰਾ, ਮਦਰੋਈ, ਕੰਨਿਆ ਕੁਮਾਰੀ, ਰਮੇਸ਼ਵਰ, ਤਿਰਪਤੀ ਬਾਲਾਜੀ, ਸ੍ਰੀ ਸੈਲਮ, ਕੋਕੇਸ਼ਵਰ, ਨਰਮਦਾ ਪਰਕਰਮਾ, ਜਗਨਨਾਥਪੁਰੀ, ਕਾਸ਼ੀ, ਅਯੋਧਿਆ, ਕਲਕੱਤਾ, ਜਨਕ ਨਗਰੀ, ਪਸ਼ੂਪਤੀਨਾਥ, ਅਮਰਨਾਥ ਜੀ, ਮਾਤਾ ਵੈਸ਼ਨੋ ਦੇਵੀ, ਕੁਰੂਕਸ਼ੇਤਰ, ਹਰਿਆਣਾ, ਦਵਾਰਕਾ, ਸੂਰਤ, ਸੋਮਨਾਥ, ਗਿਰਨਾਥ ਦਾ ਬਿ- ਬੀਮਾ ਸ਼ੰਕਰ। ਦੇਖ ਲਓ ਕਿੱਥੋਂ ਕਿੱਥੋਂ ਘੁੰਮਦੇ। ਰੋਜ਼ ਕਹਿੰਦੇ ਮੈਂ ਸੌ ਕਿਲੋਮੀਟਰ ਸਾਈਕਲ ਦੇ ਉੱਪਰ ਯਾਤਰਾ ਕਰਦਾ ਜੀ। ਸਲਾਮ ਆ ਜੀ ਇਹਨਾਂ ਨੂੰ। ਦੇਖ ਲਓ, ਪਝੱਤਰ ਸਾਲ ਦੀ ਏਜ ਹੈ, ਰੋਜ਼ ਸੌ ਕਿਲੋਮੀਟਰ ਦੀ ਯਾਤਰਾ ਕਰਦੇ ਨੇ। ਸਲੂਟ ਆ ਜੀ ਦਿਲੋਂ ਇਹਨਾਂ ਨੂੰ।
साइकिल चलाओ, बीमार मुक्त हो जाओ।
ਔਰ
और ये पिता परमेश्वर, ये मेरा प्रचार समझो।
ਜੀ ਜੀ।
पिता परमेश्वर। और यातायात नियमों का पालन करो, खुद सुरक्षित रहो।
ਸਲੂਟ ਆ ਜੀ ਤੁਹਾਨੂੰ। ਹੁਣ ਬਾਪੂ ਜੀ ਅਮਰਨਾਥ ਦੀ ਯਾਤਰਾ ਤੇ ਨਿਕਲ ਰਹੇ ਨੇ। ਠੀਕ ਆ ਜੀ ਬਾਪੂ ਜੀ, ਜੈ ਭੋਲੇ।